ਪਹਿਲੇ ਗਾੜ੍ਹੇ ਦੁੱਧ ਬਾਰੇ ਦੱਸਦੀ ਹੈਗੀ, ਉਹ ਡੋਲ੍ਹਣਾ ਨਹੀਂ ਚਾਹੀਦਾ ਗਾ। ਮਾਂ ਦਾ ਪਹਿਲਾ ਗਾੜ੍ਹਾ ਦੁੱਧ ਬੱਚੇ ਨੂੰ ਜ਼ਰੂਰ ਪਿਆਓ। ਆਪਾਂ ਕਹਿ ਦਿੰਦੇ ਆ ਬੱਚਾ ਬਿਮਾਰ ਹੋ ਗਿਆ ਹਨਾ, ਇਹ ਵੱਧਦਾ ਨਹੀਂ ਜਾਂ ਉਹ ਇਹਦਾ ਵਿਕਾਸ ਕਿਉਂ ਨਹੀਂ ਹੁੰਦਾ ਗਾ।
ਮੈਂ ਗੈਸ ਬੰਦ ਕਰਾਂ, ਖੜ ਜਾ।
ਤੇ 6 ਸਾਲ ਤੱਕ ਲੱਗਣ ਵਾਲੀਆਂ ਬਿਮਾਰੀਆਂ ਤੋਂ ਰੋਕਦਾ ਹੈਗਾ, ਠੀਕ ਹੈ। ਤੇ ਬਾਕੀ ਬੱਚੇ ਦੀ ਖੁਰਾਕ ਦਾ ਖਿਆਲ ਰੱਖੋ। ਜਦੋਂ 6 ਮਹੀਨੇ ਦਾ ਬੱਚਾ ਵੀ, 6 ਮਹੀਨੇ ਤੱਕ ਤਾਂ ਜ਼ਰੂਰ ਪਿਆਉਣਾ ਦੁੱਧ। ਊਂ ਵੈਸੇ 2 ਸਾਲ ਤੱਕ ਪਿਆਉਣਾ ਹੁੰਦਾ ਹੈਗਾ ਤੇ 6 ਮਹੀਨੇ ਤੋਂ ਬਾਅਦ ਉਹਨੂੰ ਓਪਰੀ ਖੁਰਾਕ ਸ਼ੁਰੂ ਕੀਤੀ ਜਾਵੇ। ਓਪਰੀ ਖੁਰਾਕ ਕੀ ਹੁੰਦਾ ਹੈਗਾ? ਜਿਵੇਂ ਆਪਾਂ ਦਲੀਆ ਲਾ ਲਓ ਹਨਾ, ਤੇ ਦਹੀਂ ਦੇ ਸਕਦੇ ਆ, ਕੇਲਾ ਫੇਹ ਕੇ ਦੇ ਸਕਦੇ ਆ, ਆਲੂ ਦੇ ਸਕਦੇ ਆ ਫੇਹ ਕੇ, ਉਬਾਲ ਕੇ। ਮਤਲਬ ਬੱਚੇ ਦਾ ਪੇਟ ਭਰਿਆ ਹੋਣਾ ਚਾਹੀਦਾ ਗਾ, ਇਹ ਨਾ ਵੀ ਭੁੱਖਾ ਰੋਂਦਾ, ਉਹ ਉਹਦਾ ਵਿਕਾਸ ਘੱਟ ਹੁੰਦਾ ਗਾ। ਤੇ ਇਸ ਕਰਕੇ ਵੀ ਮਾਂ ਨੂੰ ਵੀ ਚਾਹੀਦਾ ਹੈਗਾ, ਮਾਂ ਨੂੰ ਜੋ ਦੁੱਧ ਪਿਲਾਉਂਦੀ ਹੈ, ਕਮਜ਼ੋਰੀ ਆਉਂਦੀ ਹੈਗੀ, ਮਾਂ ਵੀ ਆਪਦੀ ਸਿਹਤ ਦਾ ਖਿਆਲ ਰੱਖੇ, ਤਾਜ਼ੀਆਂ ਸਬਜ਼ੀਆਂ ਖਾਵੇ ਹਨਾ, ਫਲ ਫਰੂਟ ਜੋ ਵੀ, ਆਪਾਂ ਐ ਨਹੀਂ ਕਹਿੰਦੇ ਮਹਿੰਗੀ ਖਾਵੇ, ਜੋ ਆਪਣੇ ਖੇਤਾਂ ਵਿੱਚ ਉੱਗਦੀਆਂ ਕੱਚੀਆਂ ਤਾਜ਼ੀਆਂ ਸਬਜ਼ੀਆਂ ਖਾਵੇ, ਨਾਲੇ ਖੂਨ ਦੀ ਕਮੀ ਨਹੀਂ ਹੁੰਦੀ ਤੇ ਨਾਲੇ ਕਮਜ਼ੋਰੀ ਨਹੀਂ ਹੁੰਦੀ। ਧੰਨਵਾਦ।